ਹਾਂਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਆਪਣੇ YouTube channel ਢੀਂਡ ਸੱਤ ਸੌ ਚੁਤਾਲੀ ਵਾਲੇ ਤੇ। ਤੇ ਜਿਵੇਂ ਕਿ ਤਾਨੀਆ ਨੂੰ ਤੁਸੀਂ ਜਾਣਦੇ ਹੋਗੇ, ਜੋ ਕਿ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ ਗਾ, ਜਿਵੇਂ ਕਿ ਸੁਪਨਾ ਹੋ ਗਈ ਤੇ ਲੇਖ ਫਿਲਮ ਵੀ ਹੋ ਗਈ, ਹਨਾ, ਬਹੁਤ ਫਿਲਮਾਂ ਨੇਗੀਆਂ। ਤੇ ਉਹ ਮਸ਼ਹੂਰ ਤਾਨੀਆ ਦੇ ਜੋ ਕਿ ਪਿਤਾ ਜੀ ਤੇ ਹਮਲਾ ਕੀਤਾ ਗਿਆ, ਜੋ ਕਿ ਇੱਕ ਡਾਕਟਰ ਸੀਗੇ ਮੋਗਾ ਨਰਸਿੰਗ ਹੋਮ ਦੇ ਵਿੱਚ, ਜਿਹੜਾ ਕਿ ਇਹ ਹਮਲਾ ਕੀਤਾ ਗਿਆ, ਜਾਨਲੇਵਾ ਹਮਲਾ ਕੀਤਾ ਗਿਆ ਤੇ ਗੰਭੀਰ ਹਾਲਤ ਹੈਗੀ ਉਹਨਾਂ ਦੀ। ਤੇ ਬਾਕੀ ਉਹਨਾਂ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ ਗੇ, ਸ਼ਰੇਆਮ ਨਰਸਿੰਗ ਹੋਮ ਦੇ ਅੰਦਰ ਜਾ ਕੇ ਗੋਲੀਆਂ ਨੇ ਜਿਹੜੀਆਂ ਉਹ ਚਲਾਈਆਂ ਗਈਆਂ ਨੇਗੀਆਂ। ਤੇ ਬਾਕੀ ਆਪਾਂ ਤੁਹਾਨੂੰ ਉਹਨਾਂ ਦੀ ਤਸਵੀਰ ਵੀ ਦਿਖਾਉਣੇ ਆਗੇ ਅੱਗੇ। ਜਿਵੇਂ ਕਿ ਤੁਸੀਂ ਆਹ ਫੋਟੋ ਦੇਖ ਸਕਦੇ ਹੋਗੇ, ਤਾਨੀਆ ਦੇ ਨਾਲ ਇਹ ਇਹਨਾਂ ਦੇ ਪਿਤਾ ਜੀ ਦੀ ਫੋਟੋ ਆ ਗਈ। ਤੇ ਬਾਕੀ ਇਹਨਾਂ ਨਾਲ ਬਹੁਤ ਜ਼ਿਆਦਾ ਗਲਤ ਕੀਤਾ ਗਿਆ ਗਾ, ਜੋ ਕਿ ਸ਼ਰੇਆਮ ਅੱਜ ਗੋਲੀਆਂ ਚਲਾਈਆਂ ਗਈਆਂ ਨੇਗੀਆਂ। ਤੇ ਬਾਕੀ ਹਮਲੇ ਤੋਂ ਬਾਅਦ ਦੋ ਗੋਲੀਆਂ ਨੇ ਜਿਹੜੀਆਂ ਉਹਨਾਂ ਦੇ ਪਿਤਾ ਜੀ ਦੇ ਲੱਗੀਆਂ ਨੇ ਤੇ ਬਾਕੀ ਉਹਨਾਂ ਨੂੰ ਮੋਗੇ ਦੇ ਨਿੱਜੀ ਹਸਪਤਾਲ 'ਚ ਦਾਖਲ ਕ- ਕਰਾਇਆ ਗਿਆ ਹੈਗਾ। ਤੇ ਬਾਕੀ ਪੁਲਿਸ ਵੀ ਪੂਰੀ ਕੋਸ਼ਿਸ਼ ਕਰ ਰਹੀ ਹੈ ਵੀ ਕਿੰਨਾਂ ਨੇ ਚਲਾਈਆਂ ਨੇ ਗੋਲੀਆਂ, ਹਾਲ ਤੱਕ ਉਹਨਾਂ ਦਾ ਕੋਈ ਪਤਾ ਨਹੀਂ ਲੱਗਿਆ ਹੈਗਾ।